ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਜੂੜੇ ਪਹਿਨਾਏ ਜਾਂਦੇ ਆ ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ਼ ਕਰਾਂਗੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ ਵੱਡਾ ਮਾਰ ਕਾ ਮਾਰਿਆ ਹੋਵੇ ਗੁਰਮੁਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ ਪਰ ਬਿਆੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ੀਤ ਕੀਤਾ ਅੱਜ ਵੀ ਰਵਨੀਤ ਬਿੰਟੋ ਸਿੱਖ ਪੰਥ ਦੇ ਉਲਟਬੋਲ ਦਾ ਸਿੱਖ ਗਤੀਵਧੀਆਂ ਤੇ ਸ਼ੰਕਾ ਕਰਦਾ ਗੁਰਮਖੋ ਇਹ ਸਿੱਖ ਹੀ ਨਹੀਂਗਾ ਨਾਦਾ ਪਿਓ ਸਿੱਖ ਨਾ ਰਵਨੀਤ ਬਿੰਟੋ ਸਿੱਖ ਕੇਸ ਆਧਾਰ ਤੇ ਬਾਬਾ ਕਲਵੰਤ ਸਿੰਘ ਬਾਬਾ ਰਾਮ ਸਿੰਘ ਦਾ ਉਤੋਂ ਦੇ ਪ੍ਰਬੰਧਕਾਂ ਨੇ ਕੇਸ ਆਧਾਰ ਤੇ ਸਨਮਾਨਿਤ ਕੀਤਾ ਸਾਡੀ ਸਮੇਤੋਂ ਇਹ ਬਾਹਰ ਆ ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਬਲੁੰਦ ਰਿਆ ਨੈ ਇਸ ਦਾ ਦਾਦਾ ਸਿੱਖ ਤਿੰਨਾ ਇਸ ਦਾ ਪਿਓ ਸਿੱਖ ਤਨਾ ਹੀ ਇਹ ਆਪ ਸਿੱਖ ਦਰਅਸਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਹੁਣ ਜੰਮ ਕੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ ਤਖਤੀ ਹਜੂਰ ਸਾਹਿਬ ਦੇ ਵਿੱਚ ਪਿਛਲੇ ਦਿਨੀ ਜਥੇਦਾਰ ਬਾਬਾ ਕੁਲਵੰਤ ਸਿੰਘ ਅਤੇ ਹੋਰਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਔਰ ਹੁਣ ਇਸੇ ਮੁੱਦੇ ਨੂੰ ਲੈ ਕੇ ਦਮਦਮੀ ਟਕਸਾਲੀ ਅਜਨਾਲਾ ਦੇ ਮੁਖੀ ਪਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਸ ਦੇ ਵਿੱਚ ਰਵਨੀਤ ਬਿੱਟੂ ਦੀ ਕਲਾਸ ਲਗਾਈ ਗਈ ਹੈ ਦਮਦਮੀ ਟਕਸਾਲੀ ਅਜਨਾਲਾ ਦੇ ਮੁਖੀ ਪਾਈ ਅਮਰੀਕ ਸਿੰਘ ਅਜਨਾਲਾ ਨੇ ਗੱਲ ਕਹੀ ਹੈ ਕਿ ਪਿਛਲੇ ਦਿਨੀ ਜੋ ਤਖਤਰੀ ਹਜ਼ੂਰ ਸਾਹਿਬ ਤੇ ਰਵਨੀਤ ਬਿੱਟੂ ਨੂੰ ਬਾਬਾ ਕੁਲਵੰਦ ਸਿੰਘ ਅਤੇ ਹੋਰਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਉਹ ਬਿਲਕੁਲ ਗਲਤ ਹੈ ਉਹ ਇਸ ਦੀ ਨਕੀਦੀ ਕਰਦੇ ਨੇ ਉਹਨਾਂ ਇਹ ਵੀ ਕਿਹਾ ਕਿ ਰਵਨੀਤ ਸਿੰਘ ਬਿੱਟੂ ਦੇ ਦਾਦਾ ਅਤੇ ਉਸ ਦੇ ਸਮੇਂ ਤੇ ਮੁੱਖ ਮੰਤਰੀ ਬੈਂਤ ਸਿੰਘ ਦੇ ਵੱਲੋਂ ਪੰਜਾਬ ਦੇ ਅੰਦਰ ਸਿੱਖ ਨੌਜਵਾਨਾਂ ਨੂੰ ਕੋ-ਕੋ ਕੇ ਸ਼ਹੀਦ ਕੀਤਾ ਗਿਆ ਅਤੇ ਉਹਨਾਂ ਇਹ ਵੀ ਕਿਹਾ ਕਿ ਰਵਨੀਤ ਬਿੱਟੂ ਦੇ ਪਰਿਵਾਰ ਦੀ ਸਿੱਖ ਪੰਥ ਨੂੰ ਕਿਹੜੀ ਦੇਣ ਹੈ ਜੋ ਉਸ ਨੂੰ ਸਨਮਾਨਿਤ ਕੀਤਾ ਜਾ ਰਿਹਾ ਅੱਜ ਰਵਨੀਤ ਬਿੱਟੂ ਸਿੱਖ ਪੰਥ ਦੇ ਉਲਟ ਬੋਲਦਾ ਅਤੇ ਰਵਨੀਤ ਬਿੱਟੂ ਸਿੱਖ ਨਹੀਂ ਹੈ ਮੈਂ ਆਪਣੇ ਮਨ ਨੂੰ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੇ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧਿਆ ਇਹ ਬਿਆਨਤੇ ਬੁੱਚੜ ਪਾਪੀ ਦਾ ਪੁੱਤਰ ਜਿਸ ਬਿਆਨਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ ਪੰਜਾਬ ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋ ਕਰਕੇ ਸ਼ਹੀਦ ਕੀਤਾ ਗਿਆ ਗੁਰਮਖੋ ਇਤਿਹਾਸ ਗਵਾਹ ਹੈ ਕਦੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਤਖਤ ਸਹਿਬਾਨ ਤੋਂ ਪੰਜਾਬ ਦੀ ਧਰਤੀ ਵੱਲ ਪਾਪੀਆਂ ਨੂੰ ਸ਼ੁੱਧਣ ਵਾਸਤੇ ਭੇਜਿਆ ਪਰ ਅੱਜ ਰੀਤੀ ਉਲਟ ਹੋ ਗਈ ਆ ਅੱਜ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਂਦਾ ਦਸਤਾਰਾਂ ਬਣਾਈਆਂ ਜਾਂਦੀਆਂ ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਜੋਲੇ ਪਹਿਨਾਏ ਜਾਂਦੇ ਆ ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ਼ ਕਰਾਂਗੇ ਸਰੋਪਾਂ ਦੀ ਪਰੰਪਰਾ ਜਿਹੜੀ ਆ ਪੰਨ ਸਤਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੌਰਾਨ ਸ਼ੁਰੂ ਕੀਤੀ ਸੀ ਪੰਨ ਸਤਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆ ਕਰਕੇ ਸੇਵਾ ਵਿੱਚ ਹਾਜ਼ਰ ਹੋਏ ਇੱਕ ਸਾਲ ਉਹ ਲਗਾਤਾਰ ਗੁਰੂ ਦਾ ਬਚਨ ਮੰਨ ਕਰਕੇ ਸੇਵਾ ਕਰਦੇ ਸਨ ਸਾਲ ਬਾਅਦ ਜਦੋਂ ਪੂਰਾ ਸਾਲ ਹੁੰਦਾ ਤਾਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੀਦੇ ਪਾਤਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਰੋਪਾਉ ਦੇ ਕਰਕੇ ਸਨਮਾਨ ਕਰਦੇ ਸਨ ਸਨਮਾਨ ਸੇਵਾ ਤੋਂ ਕੀਤਾ ਜਾਂਦਾ ਸ਼ਹੀਦੀ ਤੋਂ ਕੀਤਾ ਜਾਂਦਾ ਕਿਸੇ ਨੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ ਵੱਡਾ ਮਾਰਕਾ ਮਾਰਿਆ ਹੋਵੇ ਗੁਰਮਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ ਪਰ ਬਿਆੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ ਅੱਜ ਵੀ ਰਵਨੀਤ ਬਿੰਟੋ ਸਿੱਖ ਪੰਥ ਦੇ ਉਲਟ ਬੋਲਦਾ ਸਿੱਖ ਗਤੀਵਧੀਆਂ ਤੇ ਸ਼ੰਕਾ ਕਰਦਾ ਗੁਰਮਖੋ ਇਹ ਸੇਖ ਹੀ ਨਹੀਂਗਾ ਪੰਜਾਂ ਤਖਤਾਂ ਦੀ ਮਰਜ਼ਾ ਦਾ ਸਿੱਖ ਧਰਮ ਦੀ ਪਰੰਪਰਾ ਹੈ ਕਿ ਸਿੱਖ ਦੀ ਅਰਦਾਸ ਕੀਤੀ ਜਾਂਦੀ ਆ ਤਖਤ ਸਾਹਿਬ ਦੇ ਉੱਪਰ ਸਿੱਖ ਨੂੰ ਦਸਤਾਰਬੰਦੀ ਕੀਤੀ ਜਾਂਦੀ ਆ ਸਿੱਖ ਨੂੰ ਸਿਰੋਪਾਓ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਤਖਤ ਸਾਹਿਬ ਦੇ ਉੱਪਰ ਸਿੱਖ ਦੀ ਹੀ ਕੜਾ ਪ੍ਰਸ਼ਾਦ ਦੀ ਦੇ ਕੀਤੀ ਜਾਂਦੀ ਆ ਗੁਰਮਖੋ ਇਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਸਿੱਖ ਨਹੀਂ ਨਾ ਇਹਦਾ ਦਾਦਾ ਸਿੱਖ ਨਾ ਇਹਦਾ ਪਿਓ ਸਿੱਖ ਨਾ ਰਵਨੀਤ ਬਿੱਟੂ ਸਿੱਖਿਆ ਕੇਸ ਆਧਾਰ ਤੇ ਬਾਬਾ ਕਲਵੰਤ ਸਿੰਘ ਬਾਬਾ ਰਾਮ ਸਿੰਘ ਜਾਂ ਉੱਥੋਂ ਦੇ ਪ੍ਰਬੰਧਕਾਂ ਨੇ ਕੇਸ ਆਧਾਰ ਤੇ ਸਨਮਾਨਿਤ ਕੀਤਾ ਸਾਡੀ ਸਮੇਤੋਂ ਇਹ ਬਾਹਰ ਆ ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਬਲੁੰਦ ਰਿਆ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਆ ਮੈਂ ਦੁਬਾਰਾ ਫਿਰ ਇਸ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਅਤੇ ਨਿੰਦਿਆ ਕਰਦਾ ਤੁਸੀਂ ਕਿਹਾ ਭਲਵੰਤ ਸਿੰਘ ਜੀ ਨੇ ਕਿਹੜਾ ਵਾ ਸਨਮਾਨ ਕੀਤਾ ਉਹ ਦੱਸਦੇ ਲੱਗਦਾ ਉਹਨਾਂ ਨੂੰ ਆਪਣਾ ਇੱਥੇ ਸਪੱਸ਼ਟਿਕਨ ਦੇਣਾ ਚਾਹੀਦਾ ਜਦੋਂ ਸਾਰਿਆਂ ਨੂੰ ਪਤਾ ਉਹਨੀ ਦੇ ਬਟੂ ਬਾਰੇ ਤੇ ਫਿਰ ਉਹ ਨਵਲਾ ਪਿਉਸਨਾ ਮੰਨ ਕੀਤਾ ਉਹਨਾਂ ਨੇ ਜਾਣ ਬੱਜ ਕਰ ਜਾਣ ਬੁੱਝ ਕੇ ਬਹੁਤ ਵੱਡੀ ਗਲਤੀ ਕੀਤੀ ਆ ਜਾਂ ਤੋਂ ਗੁਰਮਤ ਤੋਂ ਅਣਜਾਣਿਆ ਜਾਂ ਸਿੱਖੀ ਸਿਧਾਂਤਾਂ ਤੋਂ ਅਣਜਾਣਿਆ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜਾਣ ਕਰਕੇ ਕੀਤਾ ਅਣਜਾਣ ਬੁਨੇ ਵਿੱਚ ਕੀਤਾ ਇਹ ਤੇ ਬਾਬਾ ਕਲਵੰਦ ਸਿੰਘ ਤੇ ਰਾਮ ਸਿੰਘ ਜਾਂ ਉਥੋਂ ਦੇ ਪ੍ਰਬੰਧਕ ਉਹ ਦੱਸ ਸਕਦੇ ਆ ਪਰ ਮੇਰੀ ਮਤ ਮੁਤਾਬਕ ਸਿੱਖ ਸੰਗਤਾਂ ਦੇ ਅਨੁਸਾਰ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਹੋਇਆ ਅਨਕੂਲ ਨਹੀਂ ਹੋਇਆ ਲੜਕਾ ਜਿਵੇਂ ਕਾਲਕਤਖ ਸਾਹਿਬ ਨੂੰ ਵੀ ਇਹ ਤੇ ਕੋਈ ਆਪਣਾ ਫੈਸਲਾ ਲੈਣਾ ਪੈਂਦਾ ਸਾਰੀਆਂ ਜਥੇਬੰਦੀਆਂ ਨੂੰ ਇਹਦੀ ਨਿਖੇਦੀ ਕਰਨੀ ਚਾਹੀਦੀ ਹੈ ਤਖਸਾਲ ਸਾਹਿਬਾਂ ਦੀ ਮਰਜ਼ਾ ਦਾ ਦੇ ਉਲਟ ਹੋਇਆ ਸਾਰਿਆਂ ਨੂੰ ਇਹਦੇ ਤੇ ਸਪਸ਼ਟੀਕਰਨ ਜਾਂ ਸਟੈਂਡ ਲੈਣਾ ਚਾਹੀਦਾ ਮੇਰੀ ਤੇ ਇਹ ਭਾਵਨਾ